Punjab ਦੇ ਮੌਸਮ ਤੇ ਪਾਉਂਦੇ ਹਾਂ ਇੱਕ ਨਜ਼ਰ। ਮੌਸਮ ਦੇ ਵਿੱਚ ਹਾਲਾਂਕਿ ਤਾਪਮਾਨ ਦੇ ਵਿੱਚ ਥੋੜ੍ਹੀ ਗਿਰਾਵਟ ਦੇਖਣ ਨੂੰ ਮਿਲੀ ਹੈ, ਪਰ ਇਸ ਦੇ ਬਾਵਜੂਦ ਦਿਨ ਦਾ ਤਾਪਮਾਨ ਅਤੇ ਰਾਤ ਦੇ ਤਾਪਮਾਨ ਦੀ ਜੇਕਰ ਗੱਲ ਕਰੀਏ ਤਾਂ ਔਸਤ ਤਾਪਮਾਨ ਦੇ ਵਿੱਚ ਇਸ ਵੇਲੇ ਵਾਧਾ ਦੇਖਣ ਨੂੰ ਮਿਲ ਰਿਹਾ ਹੈ। ਅਮੂਮਨ ਇਸ ਵੇਲੇ ਸਾਲ ਦੇ ਇਸ ਦੌਰ ਦੇ ਵਿੱਚ ਜਿਸ ਤਰ੍ਹਾਂ ਦਾ ਤਾਪਮਾਨ ਹੁੰਦਾ ਹੈ, ਉਸ ਨਾਲੋਂ ਕਿਤੇ ਵੱਧ ਤਾਪਮਾਨ Punjab ਦੇ ਵਿੱਚ ਦਰਜ ਕੀਤਾ ਜਾ ਰਿਹਾ। ਰਾਤ ਦੇ ਤਾਪਮਾਨ ਦੀ ਗੱਲ ਕਰੀਏ ਤਾਂ ਘੱਟੋ ਘੱਟ ਤਾਪਮਾਨ ਦੇ ਵਿੱਚ ਪੰਜ ਦਸ਼ਮਲਵ ਪੰਜ ਡਿਗਰੀ ਦਾ ਵਾਧਾ ਦੇਖਣ ਨੂੰ ਮਿਲ ਰਿਹਾ। ਸੋ ਬੀਤੀ ਰਾਤ ਦੇ ਤਾਪਮਾਨ ਦੀ ਗੱਲ ਕਰੀਏ ਤਾਂ ਬੀਤੀ ਰਾਤ Punjab ਦੇ ਵਿੱਚ ਤਾਪਮਾਨ ਬੇਹੱਦ ਹੁੰਮਸ ਭਰਿਆ ਅਤੇ ਗਰਮੀ ਵਾਲਾ ਤਾਪਮਾਨ ਹੈ ਜਿਹੜਾ ਉਹ ਰਿਕਾਰਡ ਕੀਤਾ ਗਿਆ। ਸੋ ਦਿਨ ਦੇ ਤਾਪਮਾਨ ਦੇ ਵਿੱਚ ਵੀ ਲਗਭਗ ਦੋ ਡਿਗਰੀ ਦਾ ਔਸਤ ਨਾਲੋਂ ਵਾਧਾ ਦੇਖਿਆ ਗਿਆ। ਦਿਨ ਦੇ ਤਾਪਮਾਨ ਦੇ ਵਿੱਚ ਵੀ ਔਸਤ ਤਾਪਮਾਨ ਹੈ ਜਿਹੜਾ ਉਹ ਵੱਧ ਦਿਖਾਈ ਦਿੱਤਾ, ਜਿਸ ਕਾਰਨ ਗਰਮੀ ਵੀ ਵੱਧ ਮਹਿਸੂਸ ਹੋ ਰਹੀ ਸੀ। ਸੋ ਬੀਤੀ ਰਾਤ ਤਾਂ ਹੁੰਮਸ ਕਾਰਨ ਜੁਲਾਈ ਵਾਲੀ ਗਰਮੀ ਦਾ ਅਹਿਸਾਸ ਹੋ ਰਿਹਾ ਸੀ। ਸੋ Punjab ਦੇ ਵਿੱਚ ਆਮ ਨਾਲੋਂ ਵੱਧ ਗਰਮੀ ਇਸ ਵੇਲੇ ਦਰਜ ਕੀਤੀ ਜਾ ਰਹੀ ਹੈ। ਆਮ ਤੌਰ ਤੇ ਸਰਦੀ ਦੀ ਸ਼ੁਰੂਆਤ ਮੌਸਮ ਦੇ ਇਸ ਦੌਰ ਨੂੰ ਮੰਨਿਆ ਜਾਂਦਾ, ਸਤੰਬਰ ਦਾ ਅਖੀਰ ਹੈ ਅਤੇ ਅਕਤੂਬਰ ਦੀ ਸ਼ੁਰੂਆਤ ਹੈ ਜਿਹੜੀ, ਇਸ ਦੇ ਵਿੱਚ ਸਰਦੀ ਦੀ ਸ਼ੁਰੂਆਤ ਹੋ ਜਾਂਦੀ ਹੈ। ਪਰ Punjab ਦੇ ਵਿੱਚ ਇਸ ਵੇਲੇ ਗਰਮੀ ਹੈ ਜਿਹੜੀ ਉਹ ਜੁਲਾਈ ਵਾਲੀ ਗਰਮੀ ਦੀ ਯਾਦ ਦਿਲਾ ਰਹੀ ਹੈ। ਸੂਬੇ ਦੇ ਵਿੱਚ ਹਾਲਾਂਕਿ ਜਿਸ ਤਰ੍ਹਾਂ ਦਾ ਤਾਪਮਾਨ ਚੱਲ ਰਿਹਾ ਸੀ, ਉਸ ਤਾਪਮਾਨ ਦੇ ਵਿੱਚ ਥੋੜ੍ਹੀ ਜਿਹੀ ਗਿਰਾਵਟ ਦੇਖਣ ਨੂੰ ਮਿਲੀ ਹੈ, ਥੋੜ੍ਹਾ ਜਿਹਾ ਤਾਪਮਾਨ ਠੀਕ ਹੋਇਆ, ਪਰ ਇਸ ਦੇ ਬਾਵਜੂਦ ਵੀ ਵੱਧ ਤੋਂ ਵੱਧ ਤਾਪਮਾਨ ਜਿਹੜਾ ਸੈਂਤੀ ਡਿਗਰੀ ਤੱਕ ਪਹੁੰਚ ਗਿਆ। Punjab ਦੇ ਵੱਡੇ ਸ਼ਹਿਰਾਂ ਦੇ ਵਿੱਚ ਤਾਪਮਾਨ ਆਮ ਤੌਰ ਤੇ ਵੱਧ ਤੋਂ ਵੱਧ ਤਾਪਮਾਨ ਪੈਂਤੀ ਡਿਗਰੀ ਤੋਂ ਵੱਧ ਇਸ ਵੇਲੇ ਰਿਕਾਰਡ ਕੀਤਾ ਜਾ ਰਿਹਾ। ਮੌਸਮ ਵਿਭਾਗ ਦੇ ਮੁਤਾਬਕ ਆਉਣ ਵਾਲੇ ਚਾਰ ਪੰਜ ਦਿਨਾਂ ਦੇ ਵਿੱਚ Punjab ਦੇ ਵਿੱਚ ਤਾਪਮਾਨ ਦੇ ਵਿੱਚ ਦੋ ਤੋਂ ਢਾਈ ਡਿਗਰੀ ਤੱਕ ਦੀ ਗਿਰਾਵਟ ਦਰਜ ਕੀਤੀ ਜਾ ਸਕਦੀ ਹੈ, ਕਿਉਂਕਿ ਅਕਤੂਬਰ ਦਾ ਮਹੀਨਾ ਵੀ ਆ ਰਿਹਾ। ਇਸ ਵੇਲੇ ਜਿਹੜੀ ਹੁੰਮਸ ਭਰੀ ਗਰਮੀ ਪੈ ਰਹੀ ਹੈ Punjab ਦੇ ਵਿੱਚ, ਜੋ ਹੁੰਮਸ ਆ ਰਹੀ ਹੈ ਅਰਬ ਸਾਗਰ ਚੋਂ ਉੱਠ ਰਹੀਆਂ ਹਵਾਵਾਂ ਦੇ ਕਰਕੇ, ਜੋ ਨਮੀ ਹੈ ਜਿਹੜੀ Punjab ਦੇ ਵਿੱਚ ਪਹੁੰਚ ਰਹੀ ਹੈ, ਉਸ ਕਾਰਨ ਜਿਹੜੀ Punjab ਦੇ ਵਿੱਚ ਬੀਤੇ ਦੋ ਦਿਨਾਂ ਦੇ ਵਿੱਚ ਸ਼ਹਿਰੀ ਖੇਤਰਾਂ ਦੇ ਵਿੱਚ ਕਿਤੇ-ਕਿਤੇ ਬਰਸਾਤ ਵੀ ਹੋਈ ਹੈ। ਸੋ ਅਰਬ ਸਾਗਰ ਚੋਂ ਜਿਹੜੀਆਂ ਹਵਾਵਾਂ ਆਈਆਂ ਨੇ, ਉਹਨਾਂ ਹਵਾਵਾਂ ਕਰਕੇ ਨਮੀ ਵਾਲਾ ਖੇਤਰ ਵਧਿਆ, ਜਿਸ ਕਾਰਨ ਇਹ ਹਲਕੀ ਬਰਸਾਤ Punjab ਦੇ ਕਈ ਇਲਾਕਿਆਂ ਦੇ ਵਿੱਚ ਦਰਜ ਕੀਤੀ ਗਈ ਹੈ। ਹਾਲਾਂਕਿ ਮਾਨਸੂਨ ਹੈ ਜਿਹੜੀ, ਮੌਸਮ ਵਿਭਾਗ ਦੇ ਮੁਤਾਬਿਕ ਮਾਨਸੂਨ Punjab ਚੋਂ ਵਾਪਸ ਜਾ ਚੁੱਕਿਆ। ਮਾਨਸੂਨ ਦੀਆਂ ਪੌਣਾਂ ਇਸ ਵੇਲੇ Punjab ਦੇ ਵਿੱਚ ਨਹੀਂ ਨੇ। ਬਰਸਾਤ ਜਿਹੜੀ ਹੋ ਰਹੀ ਹੈ ਉਹ ਮਾਨਸੂਨ ਕਰਕੇ ਨਹੀਂ ਹੋ ਰਹੀ। ਅਰਬ ਸਾਗਰ ਚੋਂ ਜਿਹੜੀਆਂ ਹਵਾਵਾਂ ਹਵਾਵਾਂ ਉੱਠ ਕੇ ਸਰਕੂਲਰ ਰੂਪ ਦੇ ਵਿੱਚ Punjab ਤੱਕ ਪਹੁੰਚ ਰਹੀਆਂ ਨੇ, ਉਹਨਾਂ ਹਵਾਵਾਂ ਕਰਕੇ ਵਧੀ ਹੋਈ ਨਮੀ ਕਰਕੇ Punjab ਦੇ ਵਿੱਚ ਬਰਸਾਤ ਹੋ ਰਹੀ ਹੈ। ਸੋ ਆਉਣ ਵਾਲੇ ਦੋ ਤਿੰਨ ਦਿਨਾਂ ਤੱਕ Punjab ਦੇ ਵਿੱਚ ਤਾਪਮਾਨ ਹੈ ਜਿਹੜਾ ਦੋ ਤੋਂ ਢਾਈ ਡਿਗਰੀ ਘਟੇਗਾ। ਜਿਹੜੀ ਗਰਮੀ, ਹੁੰਮਸ ਭਰੀ ਗਰਮੀ Punjab ਦੇ ਵਿੱਚ ਇਸ ਵੇਲੇ ਪੈ ਰਹੀ ਹੈ, ਉਸ ਗਰਮੀ ਤੋਂ ਰਾਹਤ ਜ਼ਰੂਰ ਮਿਲੇਗੀ। ਇਸ ਵੇਲੇ ਪੈਂਤੀ ਤੋਂ ਲੈ ਕੇ ਸੈਂਤੀ ਡਿਗਰੀ ਤੱਕ ਤਾਪਮਾਨ Punjab ਦੇ ਵੱਡੇ ਸ਼ਹਿਰਾਂ ਦੇ ਵਿੱਚ ਵੱਧ ਤੋਂ ਵੱਧ ਦਰਜ ਕੀਤਾ ਜਾ ਰਿਹਾ। ਸੋ ਆਉਣ ਵਾਲੇ ਦਿਨਾਂ ਦੇ ਵਿੱਚ, ਆਉਣ ਵਾਲੇ ਦੋ ਤਿੰਨ ਦਿਨਾਂ ਦੇ ਵਿੱਚ Punjab ਦੇ ਵਿੱਚ ਤਪਦੀ ਗਰਮੀ ਤੋਂ ਥੋੜ੍ਹੀ ਰਾਹਤ ਮਿਲਣ ਦੀ ਉਮੀਦ ਹੈ ਜਿਹੜੀ ਉਹ ਮੌਸਮ ਵਿਭਾਗ ਦੇ ਵੱਲੋਂ ਜਤਾਈ ਗਈ ਹੈ।